ਵਾਹਿਗੁਰੂ ਜੀ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਨੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤਾ। ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੁਕੇ ਸਭ ਸੋਗ ਸੰਤਾਪੇ। ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਜਿਤ ਪਾਰਬ੍ਰਹਮ ਚਿਤ ਆਇਆ, ਸੋ ਘਰ ਦਏ ਵਸਾਇਆ। ਜਿਤ ਪਾਰਬ੍ਰਹਮ ਚਿਤ ਆਇਆ, ਸੋ ਘਰ ਦਏ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾ ਸਹਸਾ ਸਗਲ ਮਿਟਾਇਆ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ। ਗੁਰ ਪੂਰੇ ਤੇ ਪਾਈ। ਰਹਾਉ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਬਖਾਣੀ, ਗੁਰ ਪੂਰੇ ਤੇ ਜਾਣੀ। ਨਾਨਕ ਦਾਸ ਬਖਾਣੀ, ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਗੁਰੂ ਸਾਹਿਬ ਕਿਰਪਾ ਕਰਦੇ ਨੇ ਆਪਣੇ ਪਿਆਰੇ ਸਿੱਖਾਂ ਨੂੰ, ਤਪਦੀ ਹੋਈ ਲੁਕਾਈ ਨੂੰ, ਤਪਦੇ ਹੋਏ ਜਗਤ ਨੂੰ, ਤਪਤ ਮਾਹੇ ਠਾਢ ਵਰਤਾਈ, ਆਨੰਦ ਭਇਆ ਦੁਖ ਨਾਠੇ ਭਾਈ। ਆਪਣੀ ਪਵਿੱਤਰ ਬਾਣੀ ਦੇ ਨਾਲ ਤਪਦਿਆਂ ਹਿਰਦਿਆਂ ਨੂੰ ਠਾਰਦੇ ਹੋਏ ਗੁਰੂ ਸਾਹਿਬ ਕਿਰਪਾ ਕਰਦੇ ਨੇ, ਹਰ ਕੇ ਨਾਮ ਕੀ ਵਡਿਆਈ। ਹੇ ਸਤਸੰਗੀ ਜਨੋ, ਹਰੀ ਪਰਮੇਸ਼ਰ ਦੇ ਨਾਮ ਦੀ ਜਿਹੜੀ ਵਡਿਆਈ ਹੈ, ਜਿਹੜੀ ਸੋਭਾ ਹੈ, ਜੇ ਕਿਤੇ ਸਾਡੇ ਮਨ ਵਿੱਚ ਉਹਦੀ ਵਡਿਆਈ ਆ ਜਾਏ, ਉਹਦੀ ਸ਼ੋਭਾ ਆ ਜਾਏ, ਫਿਰ ਮਹਾਰਾਜ ਕਹਿੰਦੇ ਆਠ ਪਹਿਰ ਗੁਣ ਗਾਈ। ਜਿਸ ਮਨੁੱਖ ਨੂੰ ਉਹਦੀ ਵਡਿਆਈ ਕਰਨ ਦਾ ਚੱਜ ਆ ਜਾਏ, ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਨ ਦਾ ਗਿਆਨ ਆ ਜਾਏ, ਮਹਾਰਾਜ ਕਹਿੰਦੇ ਫਿਰ ਉਹ ਅੱਠ ਪਹਿਰ, ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤਰੀ ਦੇ, ਕਦੀ ਵੀ ਇੱਕ ਪਲ ਵੀ ਪਰਮੇਸ਼ਰ ਨੂੰ ਭੁਲਾ ਨਹੀਂ ਸਕਦਾ। ਪਰ ਇਹ ਅੱਠ ਪਹਿਰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਨਾ, ਮਹਾਰਾਜ ਕਹਿੰਦੇ ਪੂਰੇ ਗੁਰੂ ਤੋਂ ਬਿਨਾਂ ਉਹਦੀ ਸਿਫਤ ਸਲਾਹ ਨਹੀਂ ਮਿਲਦੀ। ਜੇ ਉਹਦੀ ਸਿਫਤ ਸਲਾਹ ਨਾ ਮਿਲੀ, ਉਹਦੀ ਵਡਿਆਈ ਦਾ ਪਤਾ ਨਾ ਲੱਗਿਆ, ਫਿਰ ਮਨੁੱਖ ਗੁਣ ਵੀ ਨਹੀਂ ਗਾ ਸਕਦਾ। ਇਹ ਪ੍ਰਾਪਤੀ ਹੁੰਦੀ ਹੈ ਗੁਰੂ ਤੋਂ, ਸੱਚੇ ਗੁਰੂ ਤੋਂ, ਸ਼ਬਦ ਤੋਂ। ਜਿਹੜਾ ਸੱਚੇ ਸ਼ਬਦ ਨਾਲ ਜੁੜ ਜਾਂਦਾ ਹੈ, ਜਿਹੜਾ ਸਿਫਤ ਸਲਾਹ ਵਿੱਚ ਜੁੜ ਜਾਂਦਾ ਹੈ, ਗੁਰੂ ਸਾਹਿਬ ਕਹਿੰਦੇ ਜਿਸ ਸਮੇਂ ਜਦੋਂ ਵੀ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਜੁੜ ਗਿਆ, ਮਹਾਰਾਜ ਉਸੇ ਸਮੇਂ ਤੋਂ ਬਖਸ਼ਿਸ਼ਾਂ ਕਰਦੇ ਨੇ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਗਏ ਵਸਾਇਆ। ਜਿਹਦੇ ਹਿਰਦੇ ਵਿੱਚ ਪਰਮੇਸ਼ਰ ਦੀ ਸਿਫਤ ਸਲਾਹ ਵਸ ਜਾਏ, ਜਿਹੜਾ ਪਰਮੇਸ਼ਰ ਦਾ ਸ਼ੁਕਰ ਕਰਨ ਲੱਗ ਜਾਏ, ਮਹਾਰਾਜ ਕਹਿੰਦੇ ਉਹਦੇ ਹਿਰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਸਿਫਤ ਸਲਾਹ ਗੁਰੂ ਕਿਰਪਾ ਕਰ ਦਿੰਦਾ, ਪਰਮੇਸ਼ਰ ਦੀ ਸਿਫਤ ਸਲਾਹ ਉਹਦੇ ਹਿਰਦੇ ਵਿੱਚ ਟਿਕਾ ਦਿੰਦਾ।
ਸੋ ਘਰ ਦਏ, ਘਰ ਮਾਇਨੇ ਹਿਰਦਾ, ਹਿਰਦਾ ਰੂਪੀ ਘਰ। ਜਿਸ ਪਰਮੇਸ਼ਰ ਨੇ ਰਹਿਮਤ ਕੀਤੀ, ਦਇਆ ਕੀਤੀ, ਸਾਨੂੰ ਐਡਾ ਸੋਹਣਾ ਸਰੀਰ ਬਖਸ਼ਿਆ, ਮਨੁੱਖਾ ਜਨਮ ਬਖਸ਼ਿਆ, ਜੇ ਆਪਾਂ ਉਹਦੀ ਸਿਫਤ ਸਲਾਹ ਦੇ ਗੀਤ ਹੀ ਨਾ ਗਾਏ, ਉਹਨੂੰ ਯਾਦ ਹੀ ਨਾ ਕੀਤਾ, ਉਹਦੇ ਬਾਰੇ ਪਤਾ ਹੀ ਨਾ ਕੀਤਾ, ਉਹਦੀ ਵਡਿਆਈ ਬਾਰੇ ਸਾਨੂੰ ਕੱਖ ਨਾ ਪਤਾ ਲੱਗਿਆ, ਮਹਾਰਾਜ ਕਹਿੰਦੇ ਫਿਰ ਤਾਂ ਪਸ਼ੂਆਂ ਦੇ ਵਿੱਚ ਤੇ ਸਾਡੇ ਵਿੱਚ ਕੋਈ ਅੰਤਰ ਨਹੀਂ। ਜਿਵੇਂ ਪੇਟ ਭਰ ਕੇ ਪਸ਼ੂ ਸੌਂਦੇ ਨੇ, ਪੇਟ ਭਰਿਓ ਪਸ਼ੂਆਂ ਜਿਉ ਸੋਇਓ, ਮਾਨਸ ਜਨਮ ਖੋਇਓ ਹੇ। ਮਨੁੱਖਾ ਜਨਮ, ਐਡਾ ਹੀਰੇ ਵਰਗਾ ਜਨਮ, ਉਹਨੂੰ ਅਜਾਈਂ ਗਵਾ ਲੈਣਾ। ਹੁਣ ਵੇਖੀਏ ਅਸੀਂ ਕਰਦੇ ਕੀ ਆ। ਮਹਾਰਾਜ ਕਹਿੰਦੇ ਚਾਰ ਪਹਿਰ ਜ਼ਿੰਦਗੀ ਦੇ ਜਿਹੜੇ ਦਿਨ ਤੇ ਰਾਤ ਦੇ, ਦਿਨ ਦੇ ਚਾਰ ਪਹਿਰ, ਰਾਤ ਦੇ ਚਾਰ ਪਹਿਰ, ਅੱਠ ਪਹਿਰ ਨੇ। ਚਾਰ ਪਹਿਰ ਖਾਣ ਪੀਣ ਹੰਢਾਉਣ ਦੇ ਵਿੱਚ ਬਤੀਤ ਕਰ ਦਿੱਤੇ। ਚਾਰ ਗਵਾਇਆ ਹੰਢ ਕੈ, ਹੰਢਣ ਤੋਂ ਭਾਵ ਆਪਣੇ ਆਪ ਨੂੰ ਸਵਾਰਨਾ, ਆਪਣੇ ਸਰੀਰ ਤੇ ਅੱਤ ਦੇ ਸੋਹਣੇ ਸੋਹਣੇ ਬਸਤਰ ਪਾਉਣੇ, ਆਪਣੇ ਸਰੀਰ ਨੂੰ ਸਵਾਰਦੇ ਰਹਿਣਾ। ਭਾਵ ਚਾਰ ਪਹਿਰ ਤੂੰ ਆਪਣੇ ਸਰੀਰ ਤੇ ਹੀ ਲੱਗਾ ਰਿਹਾ, ਜਿਹੜਾ ਸਰੀਰ ਇੱਕ ਦਿਨ ਮਿੱਟੀ ਹੋ ਜਾਣਾ ਹੈ। ਮਹਾਰਾਜ ਕਹਿੰਦੇ ਇਹ ਸਰੀਰ ਜਿਹਨੂੰ ਤੂੰ ਸਵਾਰ ਰਿਹਾ ਹੈ, ਗੁਰੂ ਸਾਹਿਬ ਕਹਿੰਦੇ ਕੇਸ ਜਲੇ ਜੈਸੇ ਘਾਸ ਕਾ ਤੂਲਾ, ਹਾਡ ਜਲੇ ਜੈਸੇ ਲੱਕੜੀ ਕਾ ਪੂਲਾ। ਇਹਨੇ ਤਾਂ ਇੱਕ ਦਿਨ ਰਾਖ ਹੋਣਾ, ਮਿੱਟੀ ਦੀ ਢੇਰੀ ਹੋ ਜਾਣਾ। ਐਸਾ ਵੀ ਨਹੀਂ ਕਿ ਆਪਾਂ ਸਰੀਰ ਦੀ ਸਫਾਈ ਨਹੀਂ ਰੱਖਣੀ। ਇਸੇ ਕਰਕੇ ਤਾਂ ਮਹਾਰਾਜ ਕਹਿੰਦੇ ਨੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਪਰ ਅੰਮ੍ਰਿਤ ਵੇਲੇ ਜਾਗ, ਪ੍ਰਭਾਤ ਵੇਲੇ ਉੱਠ, ਉੱਠ ਕੇ ਇਸ਼ਨਾਨ ਕਰਨਾ, ਸਰੀਰ ਨੂੰ ਸੋਧਣਾ, ਸਰੀਰ ਨੂੰ ਸਵੱਛ ਕਰਨਾ। ਫਿਰ ਮਹਾਰਾਜ ਕਹਿੰਦੇ ਸਰੀਰ ਸਵੱਛ ਕਰਕੇ ਫਿਰ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਕਰਨਾ। ਕੌਣ ਕਹਿੰਦਾ ਸਰੀਰ ਨੂੰ ਸਾਫ਼ ਨਾ ਕਰ? ਪਰ ਜੇ ਸਾਰਾ ਦਿਨ ਆਪਾਂ ਸਰੀਰ ਵਾਸਤੇ ਹੀ ਤੁਰੇ ਫਿਰਦੇ ਰਹੇ, ਫਿਰ ਮਹਾਰਾਜ ਕਹਿ ਰਹੇ ਨੇ ਭਾਈ ਇਹ ਤਾਂ ਮਿੱਟੀ ਹੈ, ਮਿੱਟੀ ਦੀ ਢੇਰੀ ਇੱਕ ਦਿਨ ਹੋ ਜਾਣਾ, ਖਾਕ ਹੋ ਜਾਣਾ। ਇਹੋ ਤਨ ਹੋਸੀ ਖਾਕ ਨਿਮਾਣੀ ਗੋਰ ਕਰੇ।
ਤਾਂ ਕਰਕੇ ਗੁਰੂ ਸਾਹਿਬ ਕਹਿੰਦੇ, ਜਿਹਦੇ ਹਿਰਦੇ ਦੇ ਵਿੱਚ ਜਦੋਂ ਗੁਰੂ ਨੇ ਕਿਰਪਾ ਕਰਕੇ ਪਰਮੇਸ਼ਰ ਦੀ ਸਿਫਤ ਸਲਾਹ ਟਿਕਾ ਦਿੱਤੀ, ਉਹਨੂੰ ਗਿਆਨ ਹੋ ਜਾਂਦਾ ਹੈ। ਉਹ ਅੱਠੇ ਪਹਿਰ, ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤਰੀ ਦੇ, ਅੱਠੇ ਪਹਿਰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰਦਾ ਰਹਿੰਦਾ। ਹੁਣ ਆਪਾਂ ਕਹੀਏ ਵੀ ਅੱਠ ਪਹਿਰ ਕਿੱਦਾਂ ਸਿਮਰਾਂਗੇ? ਕਦੀ ਸੋਚ ਕੇ ਵੇਖਿਓ, ਕੋਈ ਵੀ ਆਪਾਂ ਕੰਮ ਸਵੇਰੇ ਆਰੰਭ ਕੀਤਾ ਹੋਵੇ, ਪੂਰਾ ਦਿਨ ਆਪਾਂ ਪੂਰਾ ਜ਼ੋਰ ਲਾ ਦਈਏ, ਪੂਰਾ ਤਾਣ ਲਾ ਦਈਏ ਆਪਣਾ, ਬਾਈ ਚਾਂਸ ਉਹ ਕੰਮ ਨਾ ਹੋਏ ਤਾਂ ਆਪਾਂ ਥੱਕ ਟੁੱਟ ਕੇ ਪਲੰਗ ਤੇ ਸੌਂ ਜਾਂਦੇ ਹਾਂ ਵੀ ਬੜੀ ਮਿਹਨਤ ਕੀਤੀ, ਸਾਰਾ ਦਿਨ ਬੀਤ ਗਿਆ, ਪਰ ਕੰਮ ਪੂਰਾ ਨਹੀਂ ਹੋਇਆ। ਇਹ ਸੋਚਦੇ ਸੋਚਦੇ ਪਲੰਗ ਤੇ ਸੁੱਤੇ ਤਾਂ ਰਾਤ ਨੂੰ ਸੁੱਤੇ ਪਿਆਂ ਵੀ ਉਹ ਕੰਮ ਹੋ ਜਾਂਦਾ ਹੈ, ਸੁਪਨੇ ਵਿੱਚ ਹੀ ਉਹ ਕੰਮ ਹੋ ਜਾਂਦਾ ਹੈ। ਕਿਉਂਕਿ ਉਹ ਦਿਮਾਗ ਦੇ ਵਿੱਚ ਰੀਲ ਚੱਲਦੀ ਹੈ, ਉਹ ਚੇਤਨਾ ਚੱਲ ਰਿਹਾ ਹੈ, ਉਹ ਸੁੱਤਾ ਪਿਆ ਵੀ ਜਿਹੜਾ ਸਾਰਾ ਦਿਨ ਗੁਰੂ ਗੁਰੂ ਕਰੀ ਜਾਂਦਾ ਹੈ, ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਏ ਕਬ ਗਲ ਲਾਵੇਂਗੇ। ਜਿਹੜਾ ਦਿਨੇ ਪੁਕਾਰਦਾ ਰਿਹਾ, ਕੂਕੀ ਗਿਆ। ਭਗਤ ਕਬੀਰ ਜੀ ਵੀ ਬਾਣੀ ਵਿੱਚ ਇਸੇ ਕਰਕੇ ਕਹਿ ਰਹੇ ਨੇ, ਕਬੀਰ ਕੇਸੋ ਕੇਸੋ ਕੂਕੀਐ, ਨਾ ਸੋਈਐ ਆਸਾਰ, ਰਾਤ ਦਿਨਸ ਕੇ ਕੂਕਣੇ, ਕਬਹੂੰ ਕੇ ਸੁਨੈ ਪੁਕਾਰ। ਭਗਤ ਕਬੀਰ ਜੀ ਕਹਿੰਦੇ, ਦਿਨ ਰਾਤ, ਕੇਸੋ ਨਾਮ ਹੈ ਪਰਮੇਸ਼ਰ ਦਾ, ਦਿਨ ਰਾਤ ਪਰਮੇਸ਼ਰ ਨੂੰ ਕੂਕਦਾ ਰਹਿ, ਪੁਕਾਰਦਾ ਰਹਿ, ਆਵਾਜ਼ਾਂ ਮਾਰਦਾ ਰਹਿ। ਜਦੋਂ ਦਿਨ ਰਾਤ ਕੂਕਾਂ ਮਾਰੇਗਾ, ਆਵਾਜ਼ਾਂ ਮਾਰੇਗਾ, ਕਿਤੇ ਉਹ ਅਕਾਲ ਪੁਰਖ ਵਾਹਿਗੁਰੂ ਤੇਰੀ ਕੂਕ ਸੁਣ ਲਵੇ, ਤੇਰੀ ਪੁਕਾਰ ਸੁਣ ਲਵੇ, ਕਦੇ ਤਾਂ ਸੁਣੇਗਾ ਨਾ। ਬਸ ਇਸੇ ਤਰ੍ਹਾਂ ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ, ਇਹਨਾਂ ਨੂੰ ਅਜਾਈਂ ਨਾ ਗਵਾ। ਪਰ ਆਪਾਂ ਜ਼ਿਆਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ, ਤੂੰ ਆਇਓ ਕੇਰੇ ਕੰਮ। ਤੇਥੋਂ ਰੱਬ ਨੇ ਲੇਖਾ ਮੰਗਣਾ ਹੈ। ਕਾਹਦਾ ਲੇਖਾ ਮੰਗਣਾ ਹੈ? ਕਈ ਆਪਾਂ ਸੋਚਦੇ ਵੀ ਮੈਂ ਰੱਬ ਤੋਂ ਕੀ ਲਿਆ, ਰੱਬ ਨੇ ਮੈਨੂੰ ਕੀ ਦਿੱਤਾ। ਪਰ ਚੇਤਾ ਕਰਿਓ, ਮਹਾਰਾਜ ਕਹਿੰਦੇ 24 ਘੰਟਿਆਂ ਦੇ 24,000 ਸਵਾਸ ਤੈਨੂੰ ਰੱਬ ਨੇ ਦਿੱਤੇ ਨੇ। 24 ਘੰਟਿਆਂ ਦੇ 24,000 ਸਾਹ ਲੈਂਦੇ ਆਪਾਂ।
ਜਿਹੜਾ ਸਵਾਸ ਆਪਾਂ ਆਪਣੀ ਕਮਾਈ ਨਾਲ, ਆਪਣੀ ਪੂਰੀ ਜ਼ਿੰਦਗੀ ਦੀ ਕਮਾਈ ਲਾ ਦਈਏ, ਜੇ ਆਪਾਂ ਤਿੰਨਾਂ ਲੋਕਾਂ ਦੀ ਧਨ ਦੌਲਤ ਇਕੱਠੀ ਕਰਕੇ ਕਿਸੇ ਦੇ ਅੱਗੇ ਰੱਖ ਦਈਏ, ਭਾਈ ਆ ਸਾਰੀ ਪੂੰਜੀ ਤੂੰ ਲੈ ਲੈ, ਸਾਰੀ ਧਨ ਦੌਲਤ, ਸਾਰੀ ਕਮਾਈ ਤੂੰ ਲੈ ਲੈ, ਮੈਨੂੰ ਇੱਕ ਸਾਹ ਦੇ ਦੇ, ਇੱਕ ਸਵਾਸ। ਕੀ ਆਪਾਂ ਇੱਕ ਸਵਾਸ ਖਰੀਦ ਸਕਦੇ ਹਾਂ? ਡਾਕਟਰ ਸਾਹਿਬ ਦੇ ਕੋਲ ਜਾ ਕੇ ਆਪਾਂ ਕਰੋੜਾਂ ਅਰਬਾਂ ਰੁਪਈਆ ਖਰਚ ਕਰ ਦਿੰਦੇ ਹਾਂ, ਫੇਰ ਛੇਕੜ ਦੀ ਵਾਰ ਡਾਕਟਰ ਕੀ ਕਹਿੰਦਾ? ਭਾਈ ਅਰਦਾਸ ਕਰੋ, ਰੱਬ ਦੇ ਅੱਗੇ ਅਰਦਾਸ ਕਰੋ, ਮੇਰੇ ਹੱਥ ਖੜੇ ਨੇ। ਕੀ ਆਪਾਂ ਨੂੰ ਇੰਨੀ ਗੱਲ ਕਹਿ ਕੇ ਉਹ ਸਾਡੇ ਕੀਤੇ ਹੋਏ ਖਰਚ ਪੈਸੇ ਵਾਪਸ ਕਰ ਦਿੰਦਾ? 1 ਰੁਪਈਆ ਨਹੀਂ ਮੋੜਦਾ। ਜਿਹਦੇ ਕੋਲੇ ਆਪਾਂ ਕਰੋੜਾਂ ਅਰਬਾਂ ਖਰਚ ਕੀਤੇ, ਉਹਨੇ 1 ਰੁਪਈਆ ਨਹੀਂ ਮੋੜਿਆ ਤੇ ਸਾਨੂੰ ਨਾਲ ਕਹਿ ਦਿੱਤਾ, ਜਾਓ ਅਰਦਾਸ ਕਰ ਲਓ। ਜਿਹਦੇ ਕੋਲੇ ਆਪਾਂ ਅਰਦਾਸ ਕਰਦੇ ਹਾਂ, ਉੱਥੇ ਕੀ ਕਰਦੇ ਹਾਂ? ਪਰਮੇਸ਼ਰ ਤੇਰੇ ਧਨ ਦੌਲਤ ਦਾ ਭੁੱਖਾ ਨਹੀਂ। ਉੱਥੇ ਆਪਾਂ 100 ਰੁਪਈਆ ਵੀ ਅਰਦਾਸ ਭੇਟ ਕਰਨ ਲੱਗੇ ਸੰਕੋਚ ਕਰਦੇ ਹਾਂ, ਦੇਗ ਦੀ ਸੇਵਾ ਕਰਨ ਲੱਗੇ ਵੀ ਸੰਕੋਚ ਕਰਦੇ ਹਾਂ। ਜਿਹੜੇ ਡਾਕਟਰ ਨੇ ਅਰਬਾਂ ਖਰਚ ਕਰਾ ਕੇ ਤੈਨੂੰ ਕਹਿ ਦਿੱਤਾ ਜਾਓ ਅਰਦਾਸ ਕਰ ਲਓ, ਫਿਰ ਉਹਦੇ ਅਰਬਾਂ ਖਰਚ ਕਰਨ ਨਾਲੋਂ ਕਿਉਂ ਨਾ ਆਪਾਂ ਉਹਦੇ ਗੁਣ ਹਿਰਦੇ ਵਿੱਚ ਵਸਾ ਲਈਏ। ਇਹ ਇਕੱਲਾ ਡਾਕਟਰ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਵੀ ਕਹਿ ਰਹੇ ਨੇ, ਮੇਰਾ ਵੈਦ ਗੁਰੂ ਗੋਬਿੰਦਾ। ਸਾਡਾ ਗੁਰੂ ਇਹੋ ਜਿਹਾ ਵੈਦ ਹੈ, ਇਹੋ ਜਿਹਾ ਪੁਰਾਣਾ ਡਾਕਟਰ ਹੈ। ਕੀ ਕਰਦਾ ਹੈ? ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਔਖਦ ਕਹਿੰਦੇ ਨੇ ਦਵਾਈ ਨੂੰ। ਮਹਾਰਾਜ ਹਰੀ ਨਾਮ ਦੀ ਦਵਾਈ ਸਾਡੇ ਮੁਖ ਵਿੱਚ ਪਾ ਕੇ ਕਾਟੈ ਜਮ ਕੀ ਫੰਦਾ, ਫੰਦਾ ਮਾਨੇ ਫਾਂਸੀ। ਜਮਦੂਤਾਂ ਦੀ ਜਿਹੜੇ ਸਾਡੇ ਗਲ ਵਿੱਚ ਫਾਂਸੀ ਪਈ ਹੋਈ ਹੈ, ਫਿਰ ਗੁਰੂ ਕਿਰਪਾ ਕਰ ਦਿੰਦਾ, ਹਰੀ ਨਾਮ ਦ੍ਰਿੜ ਕਰਾ ਕੇ ਜਮਦੂਤਾਂ ਦੀ ਫਾਹੀ ਕੱਟ ਦਿੰਦਾ ਹੈ। ਇਸੇ ਕਰਕੇ ਮਹਾਰਾਜ ਕਹਿੰਦੇ, ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਘਰ ਦਏ ਵਸਾਇਆ। ਜਿਹਨੇ ਪਾਰ ਬ੍ਰਹਮ ਪਰਮੇਸ਼ਰ ਨੂੰ ਚੇਤੇ ਕੀਤਾ, ਗੁਰੂ ਦੀ ਰਹਿਮਤ ਨਾਲ, ਗੁਰੂ ਦੀ ਕਿਰਪਾ ਨਾਲ, ਫਿਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ, ਉਹਦੀ ਵਡਿਆਈ ਉਹਦੇ ਦਿਲ ਦੇ ਵਿੱਚ ਰੱਖ ਦਿੰਦੇ ਨੇ, ਉਹਦੇ ਹਿਰਦੇ ਵਿੱਚ ਰੱਖ ਦਿੰਦੇ ਨੇ, ਹਿਰਦੇ ਰੂਪੀ ਘਰ ਦੇ ਵਿੱਚ। ਸੋ ਘਰ ਦਏ, ਘਰ ਮਾਇਨੇ ਦਿਲ, ਹਿਰਦਾ, ਹਿਰਦੇ ਦੇ ਵਿੱਚ ਵਸਾ ਦਿੰਦੇ ਨੇ ਆਪਣੀ ਸਿਫਤ ਸਲਾਹ ਦੇ ਗੀਤ। ਪ੍ਰਭ ਕੀ ਅਕਥ ਕਹਾਣੀ, ਹੁਣ ਜਿਹੜਾ ਉਹ ਅਕਾਲ ਪੁਰਖ ਵਾਹਿਗੁਰੂ ਹੈ, ਪਰਮੇਸ਼ਰ ਹੈ, ਪ੍ਰਭੂ ਹੈ, ਉਹਦੀ ਅਕੱਥ ਕਹਾਣੀ ਹੈ। ਇਹਨੂੰ ਕੋਈ ਮਾਈ ਦਾ ਲਾਲ ਨਹੀਂ ਕਹਿ ਸਕਦਾ ਵੀ ਮੈਂ ਤਾਂ ਪੂਰੇ ਅਰਥ ਕਰ ਦਿੱਤੇ ਜੀ, ਹੁਣ ਮੈਥੋਂ ਪਰੇ ਕੋਈ ਨਹੀਂ ਹੈ, ਕੋਈ ਨਹੀਂ ਕਹਿ ਸਕਦਾ। ਉਹ ਅਕੱਥ ਹੈ। ਹਾਂ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਜਿੰਨੀ ਕੁ ਸਾਨੂੰ ਵਾਹਿਗੁਰੂ ਜੀ ਨੇ ਬੁੱਧੀ ਦਿੱਤੀ ਹੈ, ਓਨੀ ਕੁ ਬੁੱਧੀ ਨਾਲ ਅਸੀਂ ਉਹਦੇ ਗੁਣ ਗਾਈ ਜਾਂਦੇ ਹਾਂ ਬਸ। ਪਰ ਉਹ ਸਾਡੀ ਬੁੱਧੀ ਤੋਂ ਪਰੇ ਹੈ, ਸਾਡੀ ਸੋਚ ਤੋਂ ਪਰੇ ਹੈ, ਸਾਡੀ ਸੋਚ ਮੁਕੰਮਲ ਨਹੀਂ ਹੋ ਸਕਦੀ। ਉਹ ਅਕਾਲ ਪੁਰਖ ਵਾਹਿਗੁਰੂ ਤੋਂ ਕਿਤੇ ਅੱਗੇ ਹੈ। ਇੱਕ ਬੜੀ ਸੋਹਣੀ ਗਾਥਾ ਹੈ। ਇੱਕ ਵਾਰ ਇੱਕ ਬੱਚਾ ਸਮੁੰਦਰ ਦੇ ਵਿੱਚੋਂ ਇੱਕ ਲੋਟਾ ਪਾਣੀ ਦਾ ਭਰਦਾ ਤੇ ਬਾਹਰ ਸੁੱਟ ਦਿੰਦਾ। ਐਦਾਂ ਕਰੀ ਜਾ ਰਿਹਾ ਵਾਰ-ਵਾਰ। ਇੱਕ ਸੂਫੀ ਫਕੀਰ ਉਸੇ ਸਮੁੰਦਰ ਦੇ ਕੰਢੇ ਤੁਰਿਆ ਜਾਂਦਾ। ਉਹ ਬੱਚਾ ਖੇਡਦਾ ਖੇਡਦਾ ਪਾਣੀ ਦੇ ਗੜਬੇ ਭਰ ਭਰ ਕੇ ਬਾਹਰ ਸੁੱਟਦਾ ਸੁੱਟਦਾ ਇੱਕਦਮ ਉੱਚੀ ਉੱਚੀ ਰੋਣ ਲੱਗ ਪਿਆ। ਉਹ ਫਕੀਰ ਨੇ ਉਸ ਬੱਚੇ ਦੀ ਬਾਂਹ ਫੜੀ, "ਬੇਟਾ, ਤੂੰ ਤਾਂ ਬੜਾ ਸੋਹਣਾ ਖੇਡ ਰਿਹਾ ਸੀ, ਅਚਾਨਕ ਤੈਨੂੰ ਕੀ ਹੋ ਗਿਆ? ਤੇਰੇ ਕੋਲ ਹੋਰ ਕੋਈ ਹੈ ਵੀ ਨਹੀਂ ਜੇ ਤੈਨੂੰ ਮਾਰਿਆ ਹੋਵੇ ਕਿਸੇ ਨੇ। ਤੂੰ ਇੱਕਦਮ ਰੋਣ ਕਿਉਂ ਲੱਗਿਆ? ਕਿੰਨਾ ਸੋਹਣਾ ਖੇਡ ਰਿਹਾ ਸੀ ਤੂੰ।" ਕਹਿੰਦਾ, "ਬਾਬਾ, ਮੈਂ ਸਵੇਰ ਦਾ ਲੱਗਿਆ ਆ ਸਮੁੰਦਰ ਨੂੰ ਆਪਣੇ ਲੋਟੇ 'ਚ ਪਾਉਣ ਵਾਸਤੇ, ਮੈਂ ਥੱਕ ਗਿਆ, ਇਹ ਸਮੁੰਦਰ ਮੇਰੇ ਲੋਟੇ 'ਚ ਹੀ ਨਹੀਂ ਪੈ ਰਿਹਾ।" ਉਹ ਮਹਾਂਪੁਰਸ਼ ਮੁਸਕਰਾ ਕੇ ਅੱਗੇ ਚਲੇ ਗਏ ਹੱਸਦੇ ਹੱਸਦੇ। ਥੋੜ੍ਹੀ ਦੂਰ ਜਾ ਕੇ ਸਮੁੰਦਰ ਵੱਲ ਵੇਖੀ ਜਾਂਦੇ ਨੇ, ਵੇਖੀ ਜਾਂਦੇ ਨੇ। ਹੁਣ ਉਹ ਵੀ ਉੱਚੀ ਉੱਚੀ ਧਾਹਾਂ ਮਾਰ ਕੇ ਰੋਣ ਲੱਗ ਪਏ। ਉਸ ਬੱਚੇ ਨੇ ਆਪਣਾ ਗੜਬਾ, ਆਪਣਾ ਲੋਟਾ ਵਗਾ ਕੇ ਸਮੁੰਦਰ ਵਿੱਚ ਮਾਰਿਆ। ਦੌੜ ਕੇ ਭੱਜ ਕੇ ਬਾਬਾ ਜੀ ਦੀ ਬਾਂਹ ਫੜ ਲਈ ਫਕੀਰ ਨੇ। "ਬਾਬਾ, ਮੇਰਾ ਹੱਲ ਮਿਲ ਗਿਆ, ਤੂੰ ਕਿਉਂ ਰੋਣ ਲੱਗ ਗਿਆ? ਮੈਨੂੰ ਤਾਂ ਹੱਲ ਮਿਲ ਗਿਆ।" ਕਹਿੰਦਾ, "ਪੁੱਤਰ, ਤੇਰਾ ਮੇਰਾ ਇੱਕੋ ਹੀ ਕੰਮ ਹੈ, ਜੋ ਤਕਲੀਫ ਤੈਨੂੰ ਹੈ, ਉਹੀ ਮੈਨੂੰ ਹੈ। ਤੂੰ ਆਪਣੇ ਲੋਟੇ ਵਿੱਚ ਸਮੁੰਦਰ ਪਾਉਣਾ ਚਾਹੁੰਦਾ ਸੀ, ਨਹੀਂ ਪੈ ਰਿਹਾ। ਮੈਂ ਆਪਣੇ ਹਿਰਦੇ ਰੂਪੀ ਲੋਟੇ ਵਿੱਚ ਉਸ ਪਰਮੇਸ਼ਰ ਦੀ ਕਾਇਨਾਤ ਨੂੰ, ਉਹਦੀ ਵਡਿਆਈ ਨੂੰ, ਉਹਦੀ ਦੁਨੀਆ ਨੂੰ ਵੇਖਣਾ ਚਾਹੁੰਦਾ ਸੀ, ਪਰ ਮੇਰੀ ਨਜ਼ਰ 'ਚ ਹੀ ਨਹੀਂ ਆ ਰਹੀ। ਉਸ ਅਕਾਲ ਪੁਰਖ ਵਾਹਿਗੁਰੂ ਦੀ ਕੁਦਰਤ ਨੂੰ ਮੈਂ ਨਜ਼ਰ ਆਪਣੀ ਹਿਰਦੇ ਵਿੱਚ ਪਾਉਣਾ ਚਾਹੁੰਦਾ, ਪਰ ਉਹਦੀ ਕੁਦਰਤ ਬਹੁਤ ਬੇਅੰਤ ਹੈ। ਫਿਰ ਉਹ ਬੱਚਾ ਕਹਿੰਦਾ, ਬਸ ਮੇਰੇ ਵਾਲਾ ਕੰਮ ਕਰ ਬਾਬਾ, ਮੇਰੇ ਲੋਟੇ 'ਚ ਸਮੁੰਦਰ ਨਹੀਂ ਪੈ ਸਕਦਾ, ਮੇਰਾ ਲੋਟਾ ਤਾਂ ਸਮੁੰਦਰ ਵਿੱਚ ਪੈ ਸਕਦਾ ਹੈ ਨਾ। ਮੈਂ ਆਪਣਾ ਲੋਟਾ ਸਮੁੰਦਰ ਵਿੱਚ ਪਾ ਦਿੱਤਾ, ਮੇਰਾ ਤਾਂ ਹੱਲ ਹੋ ਗਿਆ। ਹੁਣ ਜੇ ਤੇਰੀ ਬੁੱਧ ਦੇ ਵਿੱਚ ਉਹਦੀ ਕੁਦਰਤ ਨਹੀਂ ਪੈਂਦੀ, ਤੂੰ ਆਪਣੀ ਬੁੱਧ ਨੂੰ ਉਹਦੀ ਕੁਦਰਤ ਦੇ ਵਿੱਚ ਪਾ ਦੇ, ਲੋੜ ਹੀ ਨਹੀਂ ਹੈ, ਇੱਕੋ ਹੀ ਗੱਲ ਹੈ, ਵਿੱਚ ਮਿਕਸ ਹੋ ਜਾਓਗੇ। ਪ੍ਰਭ ਕੀ ਅਕਥ ਕਹਾਣੀ, ਉਹ ਕੁਦਰਤ ਬੇਅੰਤ ਹੈ, ਉਹਨੂੰ ਬੇਅੰਤ ਨੂੰ ਇੱਕ ਸੀਮਤ ਦਿਲ ਦੇ ਵਿੱਚ ਬੰਨਿਆ ਨਹੀਂ ਜਾ ਸਕਦਾ। ਜਨ ਬੋਲੇ ਅੰਮ੍ਰਿਤ ਬਾਣੀ। ਹਾਂ, ਜਨ ਰੱਬ ਦੇ ਪਿਆਰੇ ਆ, ਜਿਵੇਂ ਤੁਸੀਂ ਦੇਵਤਿਆਂ ਵਾਂਗੂ ਸਮਾਧੀਆਂ ਲਾ ਕੇ ਬੈਠੇ ਹੋ ਗੁਰੂ ਜੀ ਦੇ ਚਰਨਾਂ ਵਿੱਚ, ਇਸ ਤਰ੍ਹਾਂ ਜਿਹੜੇ ਅੰਮ੍ਰਿਤ ਵੇਲੇ ਜਾ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਸਿਫਤ ਸਲਾਹ ਕਰਦੇ ਨੇ, ਅੰਮ੍ਰਿਤ ਬਾਣੀ ਨੂੰ ਬੋਲਦੇ ਨੇ, ਉਚਾਰਨ ਕਰਦੇ ਨੇ, ਨਾਨਕ ਦਾਸ ਵਖਾਣੀ ਗੁਰ ਪੂਰੇ ਤੇ ਜਾਣੀ। ਇਹ ਸਾਨੂੰ ਅਕਲ, ਇਹ ਸਾਨੂੰ ਸਮਝ ਪੂਰੇ ਗੁਰੂ ਤੋਂ ਬਿਨਾਂ ਨਹੀਂ ਆ ਸਕਦੀ। ਪੂਰਾ ਗੁਰੂ ਉਹ ਹੈ ਜਿਹਦੀ ਨਾ ਮੌਤ ਹੁੰਦੀ ਹੈ, ਜਿਹਦਾ ਨਾ ਜਨਮ ਹੁੰਦਾ, ਨਾ ਜਨਮਦਾ ਨਾ ਮਰਦਾ। ਪੂਰਾ ਗੁਰੂ, ਪੂਰੇ ਤੋਂ ਭਾਵ ਪੂਰਾ, ਅਧੂਰਾ ਨਹੀਂ। ਦੁਨੀਆ ਦੇ ਉੱਤੇ ਜੋ ਚੀਜ਼ ਪੈਦਾ ਹੋਈ ਹੈ ਉਹ ਅਧੂਰੀ ਹੈ, ਅਧੂਰੀ ਨੇ ਇੱਕ ਦਿਨ ਖਤਮ ਹੋਣਾ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋਂ ਆਜ ਕੈ ਕਾਲ, ਕੋਈ ਪਰਸੋਂ, ਕੋਈ ਅੱਜ, ਕੋਈ ਕੱਲ, ਇਹਨੇ ਖਤਮ ਹੋ ਜਾਣਾ, ਬਿਨਸ ਜਾਣਾ। ਪਰ ਜੋ ਅਕਾਲ ਪੁਰਖ ਵਾਹਿਗੁਰੂ ਇਹਦਾ ਰਚਨਹਾਰ ਹੈ, ਕਰਤਾ ਇਹਦਾ, ਉਹ ਕਦੀ ਖਤਮ ਨਹੀਂ ਹੁੰਦਾ, ਉਹ ਕਦੀ ਨਾਸ ਨਹੀਂ ਹੁੰਦਾ। ਸ੍ਰਿਸ਼ਟੀ ਪੂਰੀ ਨਾਸ ਹੋ ਜਾਏਗੀ। ਮਹਾਰਾਜ ਨੇ ਬਾਣੀ ਵਿੱਚ ਕਿਹਾ, ਕਈ ਵਾਰ ਪਸਰਿਓ ਪਸਾਰ। ਇਸ ਸ੍ਰਿਸ਼ਟੀ ਨੂੰ ਉਸ ਕਰਤੇ ਨੇ ਕਈ ਵਾਰ ਮਿਟਾਇਆ। ਮਿਟਾਉਣ ਲੱਗੇ ਕਿੰਨਾ ਟਾਈਮ ਲੱਗਦਾ ਹੈ? ਆ ਪਿੱਛੇ ਜੇ ਕਾਫੀ ਸਮਾਂ ਹੋ ਗਿਆ, ਚਾਈਨਾ ਦੇ ਵਿੱਚ ਸਮੁੰਦਰ ਦੇ ਕੰਢੇ ਤਕਰੀਬਨ 5 ਕਿਲੋਮੀਟਰ ਤੱਕ ਇੱਕ ਐਨੀ ਸੋਹਣੀ ਵਸੋਂ ਸੀ, ਜਿੱਥੇ ਦੂਰ ਦੂਰ ਤੋਂ ਲੋਕ ਸੈਰ ਕਰਨ ਆਉਂਦੇ ਸੀ, ਦੂਰ ਦੂਰ ਤੋਂ ਉੱਥੇ ਲੋਕੀ ਘੁੰਮਣ ਆਉਂਦੇ ਸੀ।
ਸੈਰ ਕਰਦੇ ਸਨ। ਤਾਂ ਇੱਕ ਦਿਨ ਐਸਾ ਹੋਇਆ, ਰਾਤੋਂ ਰਾਤ ਉਸ ਅਕਾਲ ਪੁਰਖ ਵਾਹਿਗੁਰੂ ਦਾ ਐਸਾ ਭਾਣਾ ਵਰਤਿਆ, ਸਵੇਰੇ ਉੱਥੇ 5 ਕਿਲੋਮੀਟਰ ਦੇ ਵਿੱਚ ਪਾਣੀ ਹੀ ਪਾਣੀ ਸੀ। ਉੱਥੇ ਕਿੰਨੇ ਲੋਕ ਗਰਕ ਹੋ ਗਏ, ਕਿੰਨਾ ਕੁਝ ਖਤਮ ਹੋ ਗਿਆ, ਅੱਜ ਤੱਕ ਪਤਾ ਹੀ ਨਹੀਂ ਲੱਗ ਸਕਿਆ। ਉਹ ਇੱਕ ਪਲ ਦੇ ਵਿੱਚ, ਇੱਕ ਅੱਖ ਦੇ ਫਰਕਣ ਜਿੰਨੇ ਸਮੇਂ ਵਿੱਚ ਇਸ ਸਾਰੀ ਸ੍ਰਿਸ਼ਟੀ ਨੂੰ ਸਮੇਟ ਸਕਦਾ ਹੈ, ਇੱਕ ਅੱਖ ਦੇ ਫਰਕਣ ਜਿੰਨੇ ਸਮੇਂ ਵਿੱਚ। ਮਹਾਰਾਜ ਕਹਿੰਦੇ ਇੱਕ ਵਾਰੀ ਨਹੀਂ, ਗੁਰੂ ਗ੍ਰੰਥ ਸਾਹਿਬ ਕਹਿੰਦੇ ਕਈ ਵਾਰ ਕੀਤਾ ਉਹਨੇ ਇਹ ਕੰਮ, ਕਈ ਵਾਰ ਪਸਰਿਓ ਪਾਸਾਰ, ਕਈ ਵਾਰ ਇਸ ਸ੍ਰਿਸ਼ਟੀ ਨੂੰ ਇੰਨੇ ਕੁ ਸਮੇਂ ਵਿੱਚ, ਇੱਕ ਫੋਰੇ ਦੇ ਸਮੇਂ ਵਿੱਚ ਇਹਨੇ ਨਾਸ ਕੀਤਾ, ਇੱਕ ਫੋਰੇ ਦੇ ਸਮੇਂ ਵਿੱਚ ਹੀ ਇਹਨੂੰ ਪੈਦਾ ਕਰ ਦਿੰਦਾ ਹੈ। ਇਸ ਕਰਕੇ ਉਹ ਪੂਰਾ ਹੈ, ਉਹ ਘਟਦਾ ਨਹੀਂ, ਉਹ ਵੱਧਦਾ ਨਹੀਂ। ਸਾਡੀ ਵਡਿਆਈ ਨਾਲ ਉਹ ਵੱਡਾ ਨਹੀਂ ਹੁੰਦਾ। ਜੇ ਆਪਾਂ ਉਹਦੀ ਨਿੰਦਿਆ ਕਰੀਏ, ਕਈ ਮੂਰਖਾਂ ਦੇ ਮਨ ਵਿੱਚ ਐਸਾ ਹੁੰਦਾ ਕਿ ਸ਼ਾਇਦ ਮੈਂ ਗੁਰੂ ਦੀ ਬੇਅਦਬੀ ਕਰ ਦੇਵਾਂਗਾ। ਨਹੀਂ, ਉਹਦੀ ਬੇਅਦਬੀ ਕੋਈ ਨਹੀਂ ਕਰ ਸਕਦਾ। ਉਹ ਤਾਂ ਪੂਰਾ ਹੈ, ਉਹ ਕਦੀ ਘਟਦਾ ਨਹੀਂ, ਉਹ ਕਦੀ ਵੱਧਦਾ ਨਹੀਂ, ਬਸ ਇੱਕ ਸਥਿਰ ਹੈ। ਬਾਕੀ ਦੁਨੀਆ ਨਾਸਵੰਤ ਹੈ, ਉਹ ਸਥਿਰ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਇਸੇ ਕਰਕੇ ਤਾਂ ਬਾਣੀ ਵਿੱਚ ਆਖਦੇ ਨੇ, ਅਸਥਿਰ ਜੋ ਅਸਥਿਰ ਜੋ ਮਾਨਿਓ ਦੇਹ, ਉਹ ਮੂਰਖਾ, ਜਿਹੜੀ ਦੇਹ ਨੂੰ ਤੂੰ ਸਦਾ ਲਈ ਕਾਇਮ ਰੱਖੀ ਬੈਠਾ ਕਿ ਮੈਂ ਤਾਂ ਮਰਨਾ ਹੀ ਨਹੀਂ ਕਦੇ, ਮੇਰਾ ਤਾਂ ਕੁਝ ਹੋ ਹੀ ਨਹੀਂ ਸਕਦਾ, ਮੈਨੂੰ ਕੁਝ ਨਹੀਂ ਹੋਣਾ। ਮਹਾਰਾਜ ਕਹਿੰਦੇ ਸੋ ਤੋ ਤੇਰੋ ਹੋਏ ਹੈ ਖੇਹ, ਜਿਹਨੂੰ ਤੂੰ ਦਿਨ ਰਾਤ ਸਵਾਰਦਾ ਰਹਿਣਾ ਨਾ, ਅਤਰ ਟਿੱਪਾਂ ਲਾ ਕੇ, ਕਰੀਮਾਂ ਪਾਊਡਰ ਲਾ ਕੇ, ਮਹਾਰਾਜ ਕਹਿੰਦੇ ਸੋ ਤੋ ਤੇਰੋ ਹੋਏ ਹੈ ਖੇਹ, ਕਿਉ ਨਾ ਹਰ ਕੋ ਨਾਮ ਲੇ ਮੂਰਖ ਨਿਲਾਜ ਰੇ। ਨਿਲਾਜ ਕਿਹਨੂੰ ਕਹਿੰਦੇ ਨੇ? ਬੇਸ਼ਰਮ ਨੂੰ। ਜੇ ਸਾਡਾ ਪਿਓ ਕਹਿ ਦਿੰਦਾ, ਉਹ ਬੇਸ਼ਰਮਾ ਕੋਈ ਕੰਮ ਕਰ ਲਿਆ ਕਰ, ਕਹਿ ਦਿੰਦਾ ਨਾ, ਮਹਾਰਾਜ ਇਸੇ ਤਰ੍ਹਾਂ ਹੀ ਕਹਿੰਦੇ ਨੇ। ਕਹਿੰਦੇ ਉਹ ਮੂਰਖ ਬੇਸ਼ਰਮ ਨਿਲੱਜ ਮੂਰਖ, ਤੂੰ ਪਰਮੇਸ਼ਰ ਦਾ ਨਾਮ ਜਪਿਆ ਕਰ, ਆਪਣੇ ਹਿਰਦੇ ਵਿੱਚ ਉਹਦੀ ਸਿਫਤ ਸਲਾਹ ਨੂੰ ਵਸਾ। ਬਸ ਜਦੋਂ ਸਿਫਤ ਸਲਾਹ ਵਸਾ ਲਏਗਾ, ਇਹ ਤੈਨੂੰ ਦਾਤ ਮਿਲਣੀ ਹੈ ਗੁਰੂ ਕੋਲੋਂ, ਗੁਰੂ ਦੇ ਸ਼ਬਦ ਕੋਲੋਂ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਨਾ, ਤਕਰੀਬਨ ਚਾਹੇ ਇੱਕ ਅਸ਼ਟਪਦੀ ਰੋਜ਼ ਪੜ੍ਹਿਆ ਕਰੋ ਸੁਖਮਨੀ ਸਾਹਿਬ ਦੀ, ਚਾਹੇ ਇੱਕ ਜਪਜੀ ਸਾਹਿਬ ਦਾ ਪਾਠ ਰੋਜ਼ ਕਰਿਆ ਕਰੋ। ਵੈਸੇ ਤਾਂ ਸਾਡੇ ਗੁਰੂ ਸਾਹਿਬ ਦਾ ਹੁਕਮ ਹੈ ਪੰਜ ਬਾਣੀਆਂ ਦਾ, ਮੰਨ ਲਓ ਪੰਜ ਬਾਣੀਆਂ ਨਹੀਂ ਹੁੰਦੀਆਂ, ਜਪਜੀ ਸਾਹਿਬ ਪੜ੍ਹ ਲਿਆ ਕਰੋ। ਜਪਜੀ ਸਾਹਿਬ ਨਹੀਂ ਆਉਂਦਾ, ਮੂਲ ਮੰਤਰ ਕਰ ਲਿਆ ਕਰੋ। ਮੂਲ ਮੰਤਰ ਨਹੀਂ ਆਉਂਦਾ, ਵਾਹਿਗੁਰੂ ਗੁਰਮੰਤਰ ਹੈ ਤਾਂ ਬਹੁਤ ਛੋਟਾ ਜਿਹਾ ਨਾ, ਇਹਨੂੰ ਤੁਰਦੇ ਫਿਰਦੇ, ਉੱਠਦੇ ਬੈਠਦੇ ਗਾਉਂਦੇ ਰਿਹਾ ਕਰੋ, ਪਰ ਆਹ ਗੁਰੂ ਦੀ ਸੰਗਤ ਨਹੀਂ ਛੱਡਣੀ, ਇਹ ਜ਼ਰੂਰ ਕਰਨੀ ਹੈ। ਕਿਉਂਕਿ ਹਵਾ ਤਾਂ ਧੁੱਪ ਵਿੱਚ ਵੀ ਚੱਲਦੀ ਹੈ, ਆਪਾਂ ਫਿਰਦੇ ਹਾਂ ਬਾਹਰ, ਹਵਾ ਤਾਂ ਉੱਥੇ ਵੀ ਚੱਲ ਰਹੀ ਹੈ, ਆਕਸੀਜਨ ਸਾਨੂੰ ਮਿਲ ਰਹੀ ਹੈ। ਪਰ ਜੇ ਛਾਂ ਲੈਣੀ ਹੈ ਨਾ ਛਾਂ, ਤਾਂ ਬੋਹੜ ਤੋਂ ਬਿਨਾਂ ਛਾਂ ਨਹੀਂ ਮਿਲਦੀ, ਬੋਹੜ ਥੱਲੇ ਬੈਠਣਾ ਹੀ ਪੈਣਾ। ਇਹ ਗੁਰੂ ਸਾਡਾ ਇੱਕ ਬੋਹੜ ਦੀ ਤਰ੍ਹਾਂ ਹੈ। ਸੋ ਭੁੱਲਾਂ ਚੁੱਕਾਂ ਦੀ ਖਿਮਾ ਕਰਿਓ। ਗੁਰੂ ਕਿਰਪਾ ਕਰੇ, ਸਾਡੇ ਹਿਰਦੇ ਵਿੱਚ ਆਪਣੀ ਸਿਫਤ ਸਲਾਹ ਵਸਾ ਦੇਵੇ। ਫਿਰ ਹੋਵਣਗੇ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ।